वेलकम टू खन्ना न्यूज़ लाइव जिला फतेहगढ़ साहिब ਦੇ ਉਦਯੋਗਿਕ ਸ਼ਹਿਰ ਮੰਡੀ ਗਵਿੰਦਗੜ ਵਿੱਚ ਹਮੇਸ਼ਾ ਸੁਰਖੀਆਂ ਵਿੱਚ ਰਹਿਣ ਵਾਲੀ ਮੀਟ ਮਾਰਕੀਟ 'ਚ ਅੱਜ ਨਗਰ ਕੌਂਸਲ ਦਾ ਪੀਲਾ ਪੰਜਾ ਚੱਲਿਆ ਅਤੇ ਮੀਟ ਮਾਰਕੀਟ ਨੂੰ ਮਲਿਆ ਮੀਟ ਕੀਤਾ ਗਿਆ ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਕਿਹਾ ਕਿ ਸ਼ਹਿਰ ਦੇ ਮੇਨ ਚੌਕ ਵਿੱਚ ਲੱਗੀ ਮੀਟ ਮਾਰਕੀਟ ਸ਼ਹਿਰ ਦੀ ਸੁੰਦਰਤਾ ਤੇ ਤਬਾਹੀ ਸੀ ਅਤੇ ਇੱਥੋਂ ਲੰਘਣ ਵਾਲੇ ਰਾਹਗੀਰਾਂ ਲਈ ਮੁਸ਼ਕਲਾਂ ਦਾ ਕਾਰਨ ਸੀ ਉਹਨਾਂ ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ ਮੀਟ ਮੱਛੀ ਮਾਰਗ ਦੇ ਇਹ ਬਾਰੇ ਨੇ ਬੇਸਿਕਲੀ ਮੀਟ ਮੱਛੀ ਮਾਰਗ ਦੇ ਘਟ ਜੀ ਉਸ ਤੋਂ ਬਾਅਦ ਜਿਹੜੀ ਮਾਰਗ ਹੈ ਇਹਨਾਂ ਤੁਸੀਂ ਪਿਛੜਿਆ ਦੇਖ ਸਕਦੇ ਜਿਹੜੀ ਸਰਵੋ ਸੜਕ ਹੈ ਨਾ ਸਰਵੋ ਸੜਕ ਵੀ ਸਾਰੀ ਦੱਬਲੀ ਸੀ ਇਹਨਾਂ ਨੇ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਤੇ ਇਸ ਤਰ੍ਹਾਂ ਜਿਹੜੇ ਕੋਕੇ ਨੇ ਪਹਿਲਾਂ ਤੁਹਾਨੂੰ ਪਤਾ ਨਾ ਡੀਸੀ ਅਧਿਕਾਰੀ ਸਾਬ ਨੇ ਹਟਾਏ ਸੀ ਕੁਝ ਕੋਕੇ ਹਨਾ ਜੀ ਉਹ ਦੁਬਾਰਾ ਫੇਰ ਸਾਰੇ ਉਵੇਂ ਕਬਜ਼ੇ ਹੋਣ ਲੱਗ ਗਏ ਸੀਗੇ ਤੇ ਲੋਕਾਂ ਨੂੰ ਰਸ ਲੰਘਣਾ ਮੁਸ਼ਕਲ ਹੋ ਗਿਆ ਸੀਗਾ ਬਾਜ਼ਾਰ ਜਿੰਨੀਆਂ ਰੇੜੀਆਂ ਨੇ ਉਹ ਚੌਂਕ ਦੇ ਆਲੇ ਦੁਆਲੇ ਸਾਰੇ ਕੱਢਣ ਲੱਗੀਆਂ ਸੀਗੀਆਂ ਉਹਦਾ ਵੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀ ਲੋਕਾਂ ਨੇ ਸੀ ਬਹੁਤ ਵਾਰੀ ਬਾਰ ਗੇ ਚੁੱਕੇ ਸੀ ਕਿ ਕਈ ਵਾਰੀ ਕਹਿ ਚੁੱਕੇ ਕਿ ਤੁਸੀਂ ਕੰਮ ਨਾ ਕਰੋ ਜਿਹੜੀ ਰੇੜ ਅਸੀਂ ਗਰੀਬ ਮਾਰ ਨਹੀਂ ਕਰਨੀ ਕਿਸੇ ਨਾਲ ਤੁਸੀਂ ਇਹ ਚਲਦੀਪਰਦੀ ਕਰ ਸਕਦੇ ਹੋ ਨਾ ਕਿ ਇਹ ਨਹੀਂ ਕਰ ਸਕਦੇ ਕਿ ਇੱਕ ਜਾ ਪੱਕੀ ਕਢਾਓ ਇਹ ਪੱਕੀਆਂ ਕਢਾਉਂਦੀਆਂ ਰਹਿਣੇ ਕਢਾਉਂਦੀਆਂ ਪੱਕੇ ਟੈਂਟ ਲਾ ਦੇ ਉੱਪਰ ਹੌਲੀ ਹੌਲੀ ਕਿਨਾਂ ਦੇ ਉੱਪਰ ਲੈਂਟਰ ਪਾਣਾ ਜਿਨੂੰ ਪਤਾਈ ਹੈ ਹੌਲੀ ਹੌਲੀ ਸ਼ਟਰ ਲਾਣਾ ਦੀ ਮੂਰੇ ਤੇ ਸਰਕਾਰ ਦੀ ਸ਼ਹਿਰ ਦੀ ਸਫਾਈ ਨੂੰ ਮੁਕਰਾਤੇ ਹੋਏ ਇਹ ਥੋੜੀ ਥੋੜੀ ਛੋਟੀ ਕਾਰਵਾਈ ਕੀਤੀ ਹੈ ਉਹਨਾਂ ਨੂੰ ਲੱਗੋ ਹੋ ਕਿ ਕਿਹੜੇ ਕਿਹੜੇ ਇਲਾਕੇ ਜਿਹੜੀ ਕੰਮ ਆਈ ਆਮ ਲੋਰੋਡ ਤੇ ਕਰਾਂਗੇ ਜੀ ਕੱਲ ਨੂੰ ਸਾਰੇ ਬਾਕੀ ਬਾਕੀ ਜਗ੍ਹਾ ਵੀ ਕਰਾਂਗੇ ਹੁਣੇ ਪਹਿਲਾਂ ਜੀ ਰੇਤੇ ਵਾਲੀ ਕੀਤੀ ਤੇ ਕਿਨਾਰੇ ਤੱਕ ਨਾ ਰਸ ਸੀਗਾ ਉਹ ਵੀ ਸਾਰਾ ਜਗਾਇਆ ਹੁਣ ਕਿੰਨਾ ਸੋਹਣਾ ਸ਼ਹਿਰ ਦਾ ਦੇਖੋ ਟਾਈਲਰ ਨਹੀਂ ਕਿੰਨਾ ਸੋਹਣਾ ਸ਼ਹਿਰ ਲੱਭਦਾ ਨਾ ਬਣਿਆ ਨਾ ਤੇ ਉਹ ਸ਼ਹਿਰ ਨੂੰ ਪੈਸੀ ਚਾਹਾਂਗੇ ਸਾਡਾ ਸ਼ਹਿਰ ਗੰਦਾ ਹੋਵੇ ਤੇ ਅਸੀਂ ਹੱਥ ਜੋੜ ਕੇ ਉਹਨਾਂ ਕੀ ਪ੍ਰਾਰਥਨਾ ਕਰਦੇ ਆ ਅਸੀਂ ਕਿਸੇ ਗਰੀਬ ਮਾਰ ਦੇ ਹੱਕ ਵਿਰੋਧ ਨਹੀਂ ਹੈਗੇ ਅਸੀਂ ਬੇਨਤੀ ਉਹਨਾਂ ਕਰਦੇ ਆ ਵੀ ਜੋ ਕੰਮ ਕਰਨਾ ਹੈ ਪਾ ਸਾਡੇ ਸ਼ਹਿਰ ਦੀ ਨੂੰ ਸਾਫ ਸਫਾਈ ਨੂੰ ਵੀ ਆਪਣੀ ਉਹ ਸ਼ਹਿਰ ਦੀ ਟ੍ਰੈਫਿਕਸ ਮਸਿਆਂ ਨੂੰ ਵੀ ਇਤਿਆਹਾਜ ਰਦੇ ਕੀਤਾ ਜਾਵੇ ਤੁਸੀਂ ਦੇਖਣਾ ਬਿਯਾਰਤੀ ਪਣਾ ਕੱਪੜੇ ਵਾਲੇ ਬੱਠਣ ਲੱਗੇ ਸੀ ਜੈ ਸੈਟਰਡੇ ਸੰਡੇ ਨੂੰ ਪੱਕੀ ਸੰਡੇ ਬੱਠਣ ਲੱਗੇ ਸੀ ਉਹਨਾਂ ਨੂੰ ਵੀ ਲੱਗ ਜਗ੍ਹਾ ਦੇਤੀ ਹਨਾ ਜੀ ਫਿਰ ਉਹ ਐਮਐਲਏ ਸਾਹਿਬ ਨੇ ਕਿਹਾ ਉਹਨਾਂ ਸਪੈਸ਼ਲ ਕਿਹਾ ਵੀ ਲੰਗੜਾ ਵੀ ਔਖਾ ਉੱਤੇ ਹਨਾ ਉਹਨਾਂ ਵੀ ਇੱਕ ਰੱਖ ਕੇ ਵੀ ਅਸੀਂ ਆ ਵੀ ਸ਼ਹਿਰ ਨੂੰ ਅਸੀਂ ਭਾਈ ਕਿਸੇ ਵੀ ਤਰ੍ਹਾਂ ਦਾ ਉਹ ਬਰਦਾਸ਼ਤ ਨਹੀਂ ਕਰਾਂ ਕਿ ਸ਼ਹਿਰ ਦੇ ਵਿੱਚ ਨਿਆਇ ਕਮਤੀ ਹੋਣ ਸ਼ਹਿਰੋਂ ਅਸੀਂ ਇਹ ਵੀ ਪੀਰ ਤੁਸੀਂ ਜੋ ਅਸੀਂ ਸਾਥ ਦੇ ਨੇ ਸਾਡਾ ਤੁਸੀਂ ਸਾਥ ਤੋਂ ਬੱਤ ਤੋਂ ਬੱਤ ਤੁਹਾਨੂੰ ਮੈਂ ਗੱਲ ਯਾ ਕਰਾਂ ਸਹੀ ਤੁਸੀਂ ਤਾਂ ਕੰਨੇ ਤੋਦਾ ਹੀ ਹੋਣਾ ਕੰਨੇ ਪਹਿਲਾਂ ਮਾਰਕੀਟ ਲੱਗੀ ਸੀਗੀ ਇਹਦੀ ਇਹ ਕੱਪੜਿਆਂ ਦੀ ਉਹਨਾਂ ਨੇ ਕਬਜ਼ਾ ਹੀ ਕਰ ਲਈ ਦੀ ਫਿਰ ਬਾਅਦ ਹਾਲ ਨੂੰ ਯੂਨੀਅਨਾਂ ਬਣ ਗਈਆਂ ਤੇ ਸਾਰਾ ਸ਼ਹਿਰ ਦੇ ਕਬਜ਼ਾ ਕਰ ਲਈ ਸੀ ਮਸਾ ਹੁਣ ਠੀਕ ਕੀਤੀਆਂ ਨੇ ਅਸੀਂ ਚਾਹੁੰਦੇ ਸਾਡੇ ਸ਼ਹਿਰ ਤੋਂ ਹੀ ਕਿਸੇ ਦਾ ਕਬਜ਼ਾ ਹੋਵੇ ਨਾਇਅ ਕਬਜ਼ੇ ਹੋਣ ਤੇ ਨਿਆਇ ਸਾਰੀਆਂ ਹੋਣ ਪੱਤਰਕਾਰ ਪਰਮਜੀਤ ਸਿੰਘ ਤੀਮਾਂ ਦੀ ਖਾਸ ਰਿਪੋਰਟ